ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਅੱਜ ਦੇ ਵਿਸ਼ੇ ਵਿੱਚ ਗੱਲ ਕਰਨੀ ਹੈ ਕਿ ਜਦੋਂ ਘਰ ਵਿੱਚ ਕੋਈ ਮਹਿਮਾਨ ਆਉਂਦਾ ਹੈ ਤੇ ਉਸ ਸਮੇਂ ਇਹ ਕੁਝ ਕਰਮ ਜ਼ਰੂਰ ਕਰਿਆ ਕਰੋ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਸਵਰ ਸਕਦੀ ਆ, ਕਿਉਂਕਿ ਪੀਰਾਂ ਦੇ ਨਾਮ ਤੇ ਇਹ ਕਰਮ ਕਰਨੇ ਤੇ ਪੂਰੀ ਜ਼ਿੰਦਗੀ ਇੱਕ ਪਲਾਂ ਵਿੱਚ ਹੀ ਪਰਮਾਤਮਾ ਸਵਾਰ ਦਿੰਦਾ ਹੈ, ਜਿਹਦੀ ਵੀ ਤੁਸੀਂ ਸੇਵਾ ਕਰਦੇ ਹੋ। ਪਰ ਫਰਕ ਇੰਨਾ ਕੁ ਹੋਣਾ ਚਾਹੀਦਾ ਕਿ ਪਰਮਾਤਮਾ ਨੂੰ ਇੱਕ ਹੀ ਸਮਝੋ। ਧਰਮ ਚਾਹੇ ਕੋਈ ਵੀ ਹੈ, ਰਿਸ਼ਤੇਦਾਰ ਚਾਹੇ ਕਿਸੇ ਹੋਰ ਦੀ ਸੇਵਾ ਕਰਦੇ ਆ, ਤੁਸੀਂ ਕਿਸੇ ਹੋਰ ਨੂੰ ਮੰਨ ਰਹੇ ਆ, ਇਹ ਵਹਿਮ ਭਰਮ ਨਹੀਂ ਲਿਆਉਣਾ, ਬਹਿਸ ਬਸਾਈ ਨਹੀਂ ਕਰਨੀ। ਸੋ ਇੱਕ ਹੀ ਸਮਝਣਾ ਆ, ਕਹਿਣਾ ਕਿ ਪਰਮਾਤਮਾ ਏਕ ਰੂਪ ਅਨੇਕ। ਸੋ ਇਹ ਗੱਲ ਦਿਮਾਗ ਵਿੱਚ ਰੱਖਣੀ, ਇਹ ਸੱਚ ਹੈ, ਸੱਚ ਹੀ ਰਹਿਣਾ, ਇਹਨੂੰ ਕੋਈ ਠੁਕਰਾ ਨਹੀਂ ਸਕਦਾ। ਸੋ ਆਪਾਂ ਕਰਮ ਵੀ ਦੱਸਾਂਗੇ ਜੀ, ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਤੇ ਨਾਲ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸੁਪਨੇ ਵਿੱਚ ਦਰਗਾਹ ਪੀਰਾਂ ਦੀ ਜਾਂ ਚਾਦਰ ਦਿਸਣੀ, ਫਿਰ ਉਹ ਆਪਣੇ ਸਿਰ ਤੇ ਆ ਜਾਣੀ, ਇਹਦਾ ਕੀ ਸੰਕੇਤ ਹੁੰਦਾ ਆ? ਇੱਕ ਹੁੰਦਾ ਆ ਕਿ ਆਪ ਹੀ ਚਾਦਰ ਉੱਪਰ ਕੋਈ ਦੇ ਰਿਹਾ ਹੈ ਜਾਂ ਆਪ ਹੀ ਪੈ ਗਈ ਚਾਦਰ। ਸੋ ਬਹੁਤ ਤਰ੍ਹਾਂ ਦੇ ਸੰਕੇਤ ਹੋ ਜਾਂਦੇ ਜਦੋਂ ਅਸੀਂ ਸੇਵਾ ਕਰਦੇ ਹਾਂ। ਜਿਹੜਾ ਬਾਣਾ ਜਾਣੀ ਕਿ ਤੁਹਾਡੀ ਲਾਈਨ ਵਿੱਚ ਚੱਲਦਾ ਹੈ, ਉਹ ਬਾਣਾ ਤੁਹਾਨੂੰ ਨਜ਼ਰ ਆਉਂਦਾ ਹੈ ਸੁਪਨੇ ਵਿੱਚ, ਜਾਂ ਫਿਰ ਖੁਦ ਤੁਸੀਂ ਉਹ ਚੀਜ਼ ਨੂੰ ਉੱਪਰ ਲੈ ਰਹੇ ਹੋ, ਤਾਂ ਇਹਦਾ ਮਤਲਬ ਹੁੰਦਾ ਹੈ ਕਿ ਜਿਨ੍ਹਾਂ ਦੀ ਤੁਸੀਂ ਸੇਵਾ ਕਰਦੇ ਹੋ ਉਹਨਾਂ ਦੀ ਤੁਹਾਡੇ ਤੇ ਮਿਹਰ ਹੈ। ਸੋ ਉਹ ਆਪਣਾ ਹੱਥ ਤੁਹਾਡੇ ਸਿਰ ਤੇ ਰੱਖਦੇ ਆ। ਸੋ ਇਹੀ ਇੱਕ ਇਸ਼ਾਰਾ ਹੈ ਜੀ, ਚੰਗਾ ਸੰਕੇਤ ਹੈ। ਸੋ ਇੱਥੇ ਇੱਕ ਗੱਲ ਇਹ ਕਵਾਂਗੇ ਕਿ ਇਹੋ ਜਿਹੀਆਂ ਗੱਲਾਂ ਪਰਦੇ ਵਿੱਚ ਰੱਖਿਆ ਕਰੋ। ਪਰਦੇ 'ਚ ਰੱਖੋਗੇ ਤੇ ਬਹੁਤ ਕੁਝ ਪਰਮਾਤਮਾ ਦਿਖਾਉਂਦਾ ਹੈ। ਜਦੋਂ ਅਸੀਂ ਪਰਦਾ ਚੱਕ ਦਿੰਦੇ ਹਾਂ, ਆਪਣੇ ਆਪ ਹੀ ਉਹ ਕਿਰਪਾ ਨੂੰ ਰੋਕ ਲੈਂਦੇ ਹਾਂ। ਸੋ ਬਾਕੀ ਇੱਥੇ ਇਹ ਨਹੀਂ ਹੁੰਦਾ ਕਿ ਮਾਲਕ ਨਾਰਾਜ਼ ਹੋ ਜਾਂਦਾ ਹੈ ਜਾਂ ਫਿਰ ਨਾਲ ਨਹੀਂ ਖੜ੍ਹਦਾ, ਹੁੰਦੇ ਉਹ ਨਾਲ ਹੀ ਆ, ਪਰ ਫਿਰ ਪਰਦੇ 'ਚ ਰਹਿੰਦੇ ਆ। ਫਿਰ ਵੈਸੇ ਹੀ ਕੰਮ ਅਰਦਾਸ ਬੇਨਤੀ ਸੁਣ ਕੇ ਸਵਾਰਦੇ ਆ, ਪਰ ਮੂਹਰੇ ਨਹੀਂ ਆਉਂਦੇ। ਸੋ ਇਸ ਕਰਕੇ ਉਹਨਾਂ ਦੇ ਦੀਦਾਰ ਜਿਹੜੇ ਆ ਬਹੁਤ ਜ਼ਰੂਰੀ ਨੇ, ਬਹੁਤ ਜ਼ਰੂਰੀ ਹੈ ਉਹਨਾਂ ਦੇ ਦਰਸ਼ਨ ਹੋਣੇ, ਕਿਉਂਕਿ ਦਰਸ਼ਨ ਹੋਣਗੇ, ਉਹ ਦਿਖਾਉਣਗੇ ਤੇ ਫਿਰ ਇਨਸਾਨ ਨੂੰ ਵੀ ਯਾਦ ਰਹਿੰਦਾ ਹੈ ਕਿ ਮੇਰੇ ਮਾਲਕ ਨੇ ਇਹ ਦਿਖਾਇਆ ਸੀ, ਇਹ ਕਰਕੇ ਦਿਖਾਇਆ। ਕਿਉਂਕਿ ਪਰਮਾਤਮਾ ਕਹਿੰਦੇ ਦਾਤਾਂ ਜਦੋਂ ਦਿੰਦਾ ਹੈ, ਝੋਲੀ ਤਾਂ ਭਰ ਦਿੰਦਾ ਹੈ, ਪਰ ਉਹ ਨਜ਼ਰ ਨਹੀਂ ਆਉਂਦਾ। ਕਹਿੰਦੇ ਕਿ ਝੋਲੀ ਭਰਦਾ ਨਜ਼ਰ ਆਉਣਾ ਜ਼ਰੂਰੀ ਹੈ। ਸੁਪਨੇ ਵਿੱਚ ਯਾਨੀ ਕਿ ਜੋ ਚੰਗਾ ਹੋਣ ਵਾਲਾ ਹੈ, ਉਹ ਪਹਿਲਾਂ ਹੀ ਸੁਪਨੇ ਵਿੱਚ ਦਿਖਾ ਦਿੰਦੇ ਨੇ ਅਤੇ ਇਹਦੇ ਨਾਲ ਅਹਿਸਾਸ ਰਹਿੰਦਾ ਹੈ ਕਿ ਸਾਡੇ ਫੱਕਰ ਨੇ ਸਾਨੂੰ ਇਹ ਦਿਖਾ ਲਿਆ ਸੀ ਅਤੇ ਸੱਚ ਹੋਇਆ, ਯਕੀਨ ਔਰ ਵੀ ਜ਼ਿਆਦਾ ਪੱਕਾ ਹੋ ਜਾਂਦਾ। ਫਿਰ ਚਾਹੇ ਜਿੱਡੀ ਮਰਜ਼ੀ ਵੱਡੀ ਮੁਸ਼ਕਲ ਆ ਜਾਵੇ ਜ਼ਿੰਦਗੀ 'ਚ, ਫਿਰ ਉਹ ਇਨਸਾਨ ਡੋਲਦਾ ਨਹੀਂ, ਕਿਉਂਕਿ ਇੱਕ ਮਨ ਵਿੱਚ ਅਲੱਗ ਹੀ ਵਿਸ਼ਵਾਸ ਬਣ ਜਾਂਦਾ ਆ ਕਿ ਉਹ ਹੈ, ਉਹ ਮੇਰੇ ਨਾਲ ਰਹਿੰਦਾ ਹੈ, ਉਹਨੇ ਜਦ ਮੈਨੂੰ ਦਿਖਾਲ ਕੇ ਆ ਇੰਨੇ ਕੰਮ ਸਵਾਰੇ ਨੇ ਤਾਂ ਫਿਰ ਇਹ ਉਹਦੇ ਲਈ ਕੋਈ ਔਖਾ ਨਹੀਂ, ਇਹ ਕੰਮ ਨਹੀਂ ਅੜਦਾ, ਇਹ ਵੀ ਬਣੇਗਾ। ਤਾਂ ਫਿਰ ਉਹ ਪਰਮਾਤਮਾ ਉਹ ਕੰਮਾਂ ਨੂੰ ਬਣਾ ਕੇ ਦਿਖਾਉਂਦਾ ਹੈ ਜੀ। ਜਦੋਂ ਉਹ ਪਰਦੇ ਦੇ ਵਿੱਚ ਕੰਮ ਕਰਨ ਲੱਗ ਪੈਂਦਾ, ਫਿਰ ਇਨਸਾਨ ਨੂੰ ਅਹਿਸਾਸ ਨਹੀਂ ਹੁੰਦਾ ਕਿ ਸਾਡਾ ਮਾਲਕ ਸਵਾਰ ਰਿਹਾ ਆ। ਫਿਰ ਪਤਾ ਹੀ ਨਹੀਂ ਚੱਲਦਾ, ਫਿਰ ਚੰਗੇ ਵੇਲੇ ਨੂੰ ਭੁੱਲ ਜਾਂਦਾ ਹੈ ਅਤੇ ਮਾੜੇ ਵੇਲੇ ਨੂੰ ਦੋਸ਼ ਦੇਣ ਲੱਗ ਪੈਂਦਾ, ਕਿਉਂਕਿ ਦੁੱਖ ਸੁੱਖ ਜ਼ਿੰਦਗੀ ਦਾ ਗਹਿਣਾ ਹੈ, ਇਹ ਆਉਂਦੇ ਜਾਂਦੇ ਹੀ ਰਹਿਣਗੇ ਜ਼ਿੰਦਗੀ ਵਿੱਚ। ਜੇਕਰ ਦੁੱਖ ਸੁੱਖ ਨਹੀਂ ਆਉਣਗੇ ਤਾਂ ਪਰਮਾਤਮਾ ਨੂੰ ਕੋਈ ਯਾਦ ਨਹੀਂ ਰੱਖੇਗਾ। ਦੁੱਖ ਆਉਣਾ ਜ਼ਿੰਦਗੀ ਵਿੱਚ ਜ਼ਰੂਰੀ ਹੈ ਅਤੇ ਇਹ ਜ਼ਿੰਦਗੀ ਦਾ ਅਸਲ ਗਹਿਣਾ ਹੈ, ਜਿਹੜਾ ਕਿ ਉਹ ਪਰਮਾਤਮਾ ਦੇ ਨਾਮ ਦਾ ਅਸੀਂ ਗਹਿਣਾ ਪਾ ਲੈਂਦੇ ਹਾਂ। ਸੋ ਪਰਮਾਤਮਾ ਉਦੋਂ ਹੀ ਮਿਲਦਾ ਜਦੋਂ ਅਸੀਂ ਦੁੱਖ 'ਚ ਹੁੰਦੇ ਹਾਂ ਅਤੇ ਉਹਨੂੰ ਯਾਦ ਕਰਦੇ ਹਾਂ। ਅਤੇ ਪਰਮਾਤਮਾ ਇੱਕ ਗਰੀਬੀ 'ਚ ਮਿਲਦਾ ਹੈ ਅਤੇ ਇੱਕ ਬਿਮਾਰੀ 'ਚ। ਇਹ ਦੋਨੇ ਤਰੀਕਿਆਂ 'ਚ ਅਸੀਂ ਉਹ ਪਰਮਾਤਮਾ ਨੂੰ ਪਾ ਸਕਦੇ ਹਾਂ। ਉਹਦੇ ਅੱਗੇ ਜਦੋਂ ਅਰਦਾਸਾਂ ਬੇਨਤੀਆਂ ਕਰਦੇ ਹਾਂ, ਕੋਈ ਚਾਰਾ ਨਹੀਂ ਦਿਸਦਾ ਅਤੇ ਸਿਰਫ ਉਸ ਵੇਲੇ ਅਸੀਂ ਉਹ ਪਰਮਾਤਮਾ ਦਾ ਕੁੰਡਾ ਖੜਕਾਉਂਦੇ ਹਾਂ ਅਤੇ ਉਹੀ ਖੋਲ੍ਹਦਾ ਹੈ, ਕਿਉਂਕਿ ਉਹਦੇ ਦਰ ਹਮੇਸ਼ਾ ਹੀ ਆਪਣੇ ਭਗਤ ਲਈ, ਆਪਣੇ ਬੱਚੇ ਲਈ ਖੁੱਲ੍ਹੇ ਰਹਿੰਦੇ ਨੇ, ਚਾਹੇ ਉਹ ਇਨਸਾਨ ਮਾੜਾ ਹੈ ਚਾਹੇ ਚੰਗਾ। ਜੇਕਰ ਸਮਾਂ ਰਹਿੰਦੇ ਆਪਣੇ ਆਪ ਨੂੰ ਸੁਧਾਰ ਲਵੇ ਤਾਂ ਪਰਮਾਤਮਾ ਬਖਸ਼ ਦਿੰਦਾ। ਦੋ ਤਿੰਨ ਮੌਕੇ ਤਾਂ ਪਰਮਾਤਮਾ ਦਿੰਦਾ ਹੀ ਦਿੰਦਾ ਹਰ ਇੱਕ ਇਨਸਾਨ ਨੂੰ। ਜਦੋਂ ਨਾ ਹੀ ਸੁਧਰੇ, ਫਿਰ ਹੀ ਉਹ ਆਪਣਾ ਹੋਣਾ ਦਿਖਾਉਂਦਾ ਹੈ। ਸੋ ਬਾਕੀ ਪਰਮਾਤਮਾ ਨਾਲ ਜੁੜਨ ਦੀ ਜ਼ਿਆਦਾ ਜ਼ਰੂਰਤ ਹੈ, ਰਿਸ਼ਤੇ ਨਾਤੇ ਬਾਅਦ ਦੇ ਨੇ ਜੀ, ਕਿਉਂਕਿ ਇਹ ਆਪਾਂ ਸਭ ਅੰਤ ਸਮੇਂ ਦੇਖਦੇ ਹੀ ਹਾਂ, ਜਦੋਂ ਕੋਈ ਦੁਨੀਆ ਤੋਂ ਜਾਂਦਾ ਹੈ ਅਤੇ ਕਿੰਨਾ ਕੁ ਕੌਣ ਕਿਹਦਾ ਕਰਦਾ ਹੈ। ਚਾਰ ਦਿਨ ਦਾ ਰੋਣਾ ਹੁੰਦਾ ਹੈ, ਉਸ ਤੋਂ ਬਾਅਦ ਕੋਈ ਨਹੀਂ ਯਾਦ ਕਰਦਾ, ਚਾਹੇ ਜਿੰਨਾ ਮਰਜ਼ੀ ਕੋਈ ਆਪਣਾ ਸਕਾ ਹੋਵੇ। ਇਹ ਜ਼ਿੰਦਗੀ ਦੀ ਸੱਚਾਈ ਆ, ਕਿਉਂਕਿ ਪਰਮਾਤਮਾ ਸਬਰ ਦੇ ਦਿੰਦਾ ਹੈ। ਇਨਸਾਨ ਕਿੰਨਾ ਕੁ ਰੋ ਲਵੇਗਾ, ਰੋ ਵੀ ਲਊਗਾ ਅਤੇ ਕਰ ਕੀ ਲਊਗਾ, ਕਰ ਨਹੀਂ ਸਕਦਾ ਕੁਛ ਵੀ। ਤਾਂ ਫਿਰ ਮਨ ਨੂੰ ਸਮਝਾਉਣਾ ਪੈਂਦਾ, ਸਬਰ ਕਰਨਾ ਪੈਂਦਾ ਹੈ। ਅਤੇ ਬਾਕੀ ਜੇ ਕਹੀਏ ਕਿ ਕੋਈ ਕਿਸੇ ਦੇ ਥਾਂ ਮਰਦਾ ਹੈ ਤਾਂ ਇਸ ਤਰ੍ਹਾਂ ਹੁੰਦੀ ਨਹੀਂ। ਸੋ ਇਸ ਲਈ ਸਿਰਫ ਇੱਕ ਸਾਥ ਹੈ ਤਾਂ ਉਹ ਸੱਚੇ ਪਰਮਾਤਮਾ ਦਾ, ਜਿਹਨੇ ਨਾਲ ਜਾਣਾ ਹੈ ਅਤੇ ਜਿਹਨੇ ਮੁਸ਼ਕਲ ਵੇਲੇ ਸਾਨੂੰ ਉਹ ਪਾਪਾਂ ਦੀ ਅੱਗ ਤੋਂ ਬਚਾਉਣਾ ਹੈ, ਨਰਕਾਂ ਤੋਂ ਬਚਾਉਣਾ ਆ, ਕਿਉਂਕਿ ਚੰਗੇ ਕਰਮ ਕੀਤੇ ਹੋਏ, ਨਾਮ ਜਪਿਆ ਹੋਇਆ ਆ ਅਤੇ ਫੁੱਲਾਂ ਵਾਂਗ ਉਸ ਰੂਹ ਨੂੰ ਲੈ ਕੇ ਜਾਂਦਾ ਹੈ। ਅਤੇ ਜਿਹੜੇ ਇਨਸਾਨ ਮਾੜੇ ਕਰਮ ਕਰਦੇ ਨੇ, ਉਹ ਫਿਰ ਭਟਕਦੇ ਹੀ ਰਹਿੰਦੇ ਨੇ।
ਸੋ ਹੁਣ ਆਪਾਂ ਇੱਥੇ ਜੀ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਗਰ ਘਰ ਵਿੱਚ ਮੁੰਡਾ ਨਾ ਹੋਵੇ ਤਾਂ ਕੀ ਕੀਤਾ ਜਾਵੇ, ਗੱਦੀ ਚੱਲਦੀ ਹੈ। ਕਹਿੰਦੇ ਕਿ ਇੱਕ ਕੁੜੀ ਗੱਦੀ ਨੂੰ ਸੰਭਾਲ ਸਕਦੀ ਹੈ। ਸੋ ਦੇਖੋ ਜੀ, ਪਹਿਲਾਂ ਤਾਂ ਗੱਦੀ ਵਾਲੇ ਨੂੰ ਚਾਹੀਦਾ ਹੈ ਕਿ ਘਰ ਵਿੱਚ ਅਗਾਂਹ ਪੀੜ੍ਹੀ ਨੂੰ ਤੋਰਨ ਵਾਲਾ, ਗੱਦੀ ਚਲਾਉਣ ਵਾਲਾ ਵਾਰਿਸ ਹੋਣਾ ਹੀ ਚਾਹੀਦਾ ਹੈ। ਜੇਕਰ ਘਰ ਦਾ ਗੱਦੀ ਦਾ ਵਾਰਿਸ ਨਹੀਂ ਹੈ ਤਾਂ ਫਿਰ ਗੱਦੀ ਦਾ ਕਿਵੇਂ ਹਿਸਾਬ ਕੀਤਾ ਜਾਂਦਾ ਹੈ? ਸੋ ਕਿਉਂਕਿ ਇਹ ਬਚਨ ਕਰਨੇ ਪੈਂਦੇ ਆ ਕਿ ਗੱਦੀ ਤਾਂ ਜੇ ਮਾਲਕਾ ਤੂੰ ਚਾਹੁੰਦਾ ਹੈ ਤੇਰੀ ਗੱਦੀ ਲੱਗੇ, ਗੱਦੀ ਨੂੰ ਚਲਾਉਣਾ ਹੈ, ਪੀੜ੍ਹੀ ਨੂੰ ਅੱਗੇ ਵਧਾ ਅਤੇ ਅਗਾਂਹ ਜੜ੍ਹ ਬੁਨਿਆਦ ਲਾ। ਜੇ ਜੜ੍ਹ ਬੁਨਿਆਦ ਨਹੀਂ ਲਾਉਂਦੇ ਤਾਂ ਫਿਰ ਗੱਦੀ ਤਾਂ ਮੰਨਣੀ ਔਖੀ ਹੈ। ਬਾਕੀ ਇੱਥੇ ਲੜਕੀ ਦੀ ਗੱਲ ਕੀਤੀ ਹੈ ਜੀ, ਜੇਕਰ ਉਹ ਪਰਮਾਤਮਾ ਦੀ ਬਾਕੀ ਲਿਖਿਆਂ ਨੂੰ ਕੋਈ ਨਹੀਂ ਸਮਝ ਸਕਦਾ। ਜੇਕਰ ਉਹਨਾਂ ਨੇ ਇੱਕ ਬੇਟੀ ਦੇ ਹੱਥੋਂ ਇਹ ਕਰਮ ਕਰਾਉਣਾ ਆ, ਗੱਦੀ ਸੌਂਪਣੀ ਆ, ਕੋਈ ਪਿਛਲਾ ਜਨਮਾਂ ਦਾ ਨਾਮ ਦੀ ਕਮਾਈ ਪਈ ਹੋਈ ਆ, ਸੇਵਾ ਕਰਦੀ ਰੂਹ ਆਈ ਆ, ਤਾਂ ਫਿਰ ਉਹ ਪਰਮਾਤਮਾ ਨੇ ਆਪ ਹੀ ਕਰਮ ਕਰਾ ਲੈਣਾ ਹੈ ਜੀ। ਉਹਨਾਂ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿਓ ਹਰ ਰੋਜ਼, ਉਹਨਾਂ ਤੋਂ ਸਵਾਲ ਦਾ ਜਵਾਬ ਮੰਗੋ ਅਤੇ ਆਪਣੇ ਵੀ ਸਵਾਲ ਰੱਖੋ ਕਿ ਜੇਕਰ ਤੁਸੀਂ ਗੱਦੀ ਲੈਣੀ ਹੈ, ਗੱਦੀ 'ਤੇ ਬਿਠਾਉਣਾ ਆ ਤਾਂ ਤੁਹਾਨੂੰ ਕੁਛ ਦੇਣਾ ਪਵੇਗਾ। ਇਹ ਨਹੀਂ ਕਿ ਕੱਲ੍ਹ ਨੂੰ ਮਜ਼ਾਕ ਬਣੀਏ ਦੁਨੀਆ ਦੀ ਨਿਗਾਹ ਦੇ ਵਿੱਚ।
ਕਿਉਂਕਿ
ਫਿਰ ਜੇਕਰ ਗੱਦੀ ਵਾਲਾ ਸੱਚ ਦਾ ਹੈ, ਵੈਸੇ ਗੱਦੀ ਬਹੁਤ ਵੱਡੀ ਗੱਲ ਹੈ, ਗੱਦੀ ਚਲਾਉਣੀ, ਗੱਦੀ 'ਤੇ ਬਹਿਣਾ, ਹੁਕਮ ਤੋਂ ਬਗੈਰ ਨਹੀਂ ਬੈਠਿਆ ਜਾ ਸਕਦਾ। ਗੱਦੀ 'ਤੇ ਬੈਠ ਕੇ ਭਲੇ ਕਰਨੇ ਪੈਂਦੇ ਆ, ਦੁਨੀਆ ਦੀ ਅਰਦਾਸ ਨੂੰ ਸੁਣਨਾ ਪੈਂਦਾ ਹੈ, ਸੰਗਤ ਜੁੜਦੀ ਹੈ। ਗੱਦੀ ਨੂੰ ਹੀ ਸਲਾਮ ਹੋਣੀ ਆ, ਹੋਰ ਤਾਂ ਕਿਸੇ ਚੀਜ਼ ਨੂੰ ਨਹੀਂ ਹੋਣੀ। ਇਹ ਨਹੀਂ ਕਿ ਉਹ ਜਿਹੜਾ ਇਨਸਾਨ ਬੈਠਾ ਉਹਨੂੰ ਸਲਾਮ ਆ, ਸਲਾਮ ਤਾਂ ਗੱਦੀ ਨੂੰ ਹੋਣੀ, ਕਿਉਂਕਿ ਗੱਦੀ ਦੀ ਕਮਾਈ ਹੈ, ਬਜ਼ੁਰਗ ਦੀ ਕਮਾਈ ਹੈ। ਸੋ ਗੱਦੀ ਵਾਲੇ ਦੇ ਅੱਗੇ ਅਰਦਾਸ ਕਰਨੀ ਸ਼ੁਰੂ ਕਰੋ ਕਿ ਜੇ ਤੁਸੀਂ ਚਾਹੁੰਦੇ ਵੀ ਹੋ ਕਿ ਅਸੀਂ ਆਪਣੀ ਬੇਟੀ ਨੂੰ ਬਿਠਾਈਏ, ਗੱਦੀ ਕਰਾਈਏ, ਅਤੇ ਗੱਦੀ ਦੇ ਅੱਗੇ ਇਹ ਸਵਾਲ ਰੱਖੋ ਵੀ ਕੁਛ ਐਸਾ ਦੇ ਮਾਲਕਾ ਜਿਹਦੇ ਨਾਲ ਸਾਡੀ ਸਮਾਜ ਦੇ ਵਿੱਚ ਇੱਜ਼ਤ ਵਧੇ ਅਤੇ ਕਦੇ ਹਾਸੋਹਾਣੀ ਨਾ ਹੋਵੇ, ਮਜ਼ਾਕ ਨਾ ਬਣੀਏ। ਜੋ ਗੱਲ ਹੋਵੇ ਸੱਚ ਦੀ ਹੋਵੇ, ਸੱਚ ਦੇ ਵਚਨ ਦੇਣੇ ਸ਼ੁਰੂ ਕਰੋ ਅਤੇ ਗੱਦੀ ਵੱਲੋਂ ਸਾਨੂੰ ਨਾਮ ਸ਼ਬਦ ਦਿਓ, ਤਾਂ ਫਿਰ ਉਹ ਜ਼ਰੂਰ ਸੁਣਨਗੇ, ਕਿਉਂਕਿ ਬਜ਼ੁਰਗ ਜਿਹੜਾ ਆ ਜਿਹਨੇ ਸੇਵਾ ਲੈਣੀ ਹੈ ਉਹ ਫਿਰ ਸਭ ਕੁਛ ਕਰ ਦਿੰਦਾ ਆ। ਸੋ ਉਹਨਾਂ ਦੀ ਵੀ ਸੁਣੋ, ਆਪਣਾ ਵੀ ਸਵਾਲ ਉਹ ਰੱਖੋ, ਤਾਂ ਫਿਰ ਸੇਵਾ ਵੱਧ ਚੜ੍ਹ ਕੇ ਕਰਨੀ ਸ਼ੁਰੂ ਕਰ ਦਿਓ ਅਤੇ ਕੋਈ ਨਾ ਕੋਈ ਇਸ਼ਾਰਾ ਤੁਹਾਨੂੰ ਜ਼ਰੂਰ ਦੇਣਗੇ ਜੀ। ਸੋ ਬਾਕੀ ਜੇਕਰ ਘਰ ਦੇ ਵਿੱਚ ਬੇਟੀ ਦਾ ਪਿਤਾ ਹੈ ਤਾਂ ਪਿਤਾ ਸੇਵਾ ਕਰ ਸਕਦਾ, ਗੱਦੀ ਸੰਭਾਲ ਸਕਦਾ। ਜੇਕਰ ਉਹ ਨਹੀਂ ਹੈ ਘਰ ਵਿੱਚ ਤਾਂ ਫਿਰ ਤੁਸੀਂ ਅਰਦਾਸ ਹੀ ਇੱਕ ਲਗਾਤਾਰ ਕਰਨੀ ਸ਼ੁਰੂ ਕਰ ਦਿਓ। ਜਿੰਨਾ ਚਿਰ ਉਹ ਫੱਕਰ ਤੁਹਾਨੂੰ ਕੋਈ ਇਸ਼ਾਰਾ ਨਹੀਂ ਦਿੰਦਾ, ਉਨਾ ਚਿਰ ਉਹਨਾਂ 'ਤੇ ਹੀ ਗੱਲ ਨਿਬੇੜ ਦਿਓ। ਸੇਵਾ ਕਰਦੇ ਜਾਓ, ਅਰਦਾਸਾਂ ਕਰੋ ਅਤੇ ਸੇਵਾ ਵੱਧ ਚੜ੍ਹ ਕੇ ਕਰੋਗੇ ਤਾਂ ਉਹ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਦੇਣਗੇ ਜੀ।
ਸੋ ਹੁਣ ਜੀ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਅੱਜ ਦਾ ਵਿਸ਼ਾ ਹੈ ਕਿ ਘਰ ਵਿੱਚ ਜਦੋਂ ਵੀ ਕੋਈ ਮਹਿਮਾਨ ਆਉਂਦਾ ਆ ਤੇ ਉਸ ਸਮੇਂ ਇਹ ਇੱਕ ਕਰਮ ਕਰਨ ਦੀ ਜ਼ਰੂਰਤ ਆ ਜਿਹਦੇ ਨਾਲ ਤੁਹਾਡੀ ਪਲਾਂ 'ਚ ਹੀ ਜ਼ਿੰਦਗੀ ਸਵਰ ਸਕਦੀ। ਜਿੱਥੇ ਕਿ ਮੰਨ ਲਓ ਤੁਹਾਨੂੰ ਕਈ ਕਈ ਸਾਲ ਹੋ ਗਏ ਸੇਵਾ ਕਰਦਿਆਂ ਨੂੰ ਅਤੇ ਸੇਵਾ ਤੁਸੀਂ ਅੱਜ ਤੱਕ ਸੋਚਦੇ ਹੋ ਕਬੂਲ ਨਹੀਂ ਹੋਈ ਹੈ, ਅਰਦਾਸ ਕਬੂਲ ਨਹੀਂ ਹੁੰਦੀ, ਸਾਡਾ ਬਣਦਾ ਨਹੀਂ ਕੁਛ, ਉੱਥੇ ਤੁਹਾਡਾ ਇਹ ਇੱਕ ਕਰਮ ਕਰਨ ਦੇ ਨਾਲ ਹੀ ਕੰਮ ਬਣ ਸਕਦਾ ਹੈ। ਸ਼ਰਧਾ ਤੇ ਵਿਸ਼ਵਾਸ ਹੋਣਾ ਚਾਹੀਦਾ ਜੀ, ਕਿਉਂਕਿ ਪਰਮਾਤਮਾ ਪਤਾ ਨਹੀਂ ਕਿਹੜੇ ਰੰਗਾਂ ਵਿੱਚ ਰਾਜੀ ਹੈ ਜੀ, ਕਦ ਕਿਹਦੇ ਥਰੂ ਆ ਕੇ ਕੰਮ ਕਰ ਜਾਵੇ। ਸੋ ਕਰਨਾ ਕੀ ਹੈ, ਇਹਦੇ ਬਾਰੇ ਵੀ ਗੱਲ ਕਰਦੇ ਹਾਂ ਜੀ। ਵੀਡੀਓ ਨੂੰ ਪੂਰੀ ਜੇਕਰ ਸੁਣਿਆ ਹੈ ਤਾਂ ਇੱਕ ਲਾਈਕ ਜ਼ਰੂਰ ਪਲੀਜ਼ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ। ਸੋ ਜਿੰਨਾ ਹੋ ਸਕਦਾ ਕੋਸ਼ਿਸ਼ ਕਰਿਆ ਕਰੋ ਕਿ ਦਿਨ ਦੇ ਵਿੱਚ ਕੁਝ ਨਾ ਕੁਝ ਚੰਗਾ ਕਰਮ ਕਰਨਾ ਹੀ ਕਰਨਾ ਹੈ, ਕਿਉਂਕਿ ਦਿਨ ਵਿੱਚ ਗਲਤੀਆਂ ਬਹੁਤ ਸਾਰੀਆਂ ਹੋ ਜਾਂਦੀਆਂ ਇਨਸਾਨ ਤੋਂ, ਅਤੇ ਫਿਰ ਵੀ ਇਨਸਾਨ ਗਲਤੀਆਂ ਕਰਕੇ ਵੀ ਇਹੀ ਸੋਚਦਾ ਹੈ ਕਿ ਮੈਂ ਕੁਛ ਗਲਤ ਕੀਤਾ ਨਹੀਂ, ਪਰ ਹੁੰਦੀਆਂ ਹੈ, ਇਹ ਸੱਚ ਹੈ। ਸੋ ਇਸ ਲਈ ਗਲਤੀਆਂ ਨੂੰ ਵੀ ਦੋ ਟਾਈਮ ਜ਼ਰੂਰ ਬਖਸ਼ਾਇਆ ਕਰੋ, ਮਾਫੀ ਮੰਗਿਆ ਕਰੋ ਪਰਮਾਤਮਾ ਤੋਂ ਬੈਠ ਕੇ। ਸੋ ਕਈ ਵਾਰ ਮਜਬੂਰੀ ਦੇ ਵਿੱਚ ਹੁੰਦੀਆਂ ਨੇ ਅਤੇ ਕਈ ਵਾਰ ਜਾਣ ਬੁੱਝ ਕੇ ਵੀ ਇਨਸਾਨ ਕਰ ਲੈਂਦਾ, ਥੋੜ੍ਹਾ ਜਿਹਾ ਆਪਣੇ ਲਈ ਬਚਾਅ ਕਰਦਾ ਕਰਦਾ ਅਤੇ ਕਾਫੀ ਵੱਡੀ ਮੁਸ਼ਕਲ ਖੜ੍ਹੀ ਕਰ ਲੈਂਦਾ ਹੈ। ਸੋ ਕੋਸ਼ਿਸ਼ ਇਹ ਕਰਿਆ ਕਰੋ ਕਿ ਸੱਚ ਦੇ ਰਸਤੇ 'ਤੇ ਤੁਰਨਾ, ਚਾਹੇ ਜੋ ਮਰਜ਼ੀ ਹੋ ਜਾਵੇ, ਆਪਣੇ ਭਲੇ ਲਈ, ਇਹ ਨਹੀਂ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਹੈ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਜੀ। ਸੋ ਜਦੋਂ ਵੀ ਘਰ ਵਿੱਚ ਕੋਈ ਮਹਿਮਾਨ ਰਾਤ 'ਤੇ ਆਉਂਦਾ ਹੈ, ਜਾਣੀ ਕਿ ਰਾਤ ਦਾ ਸਮਾਂ ਜਿਹੜਾ ਹੈ ਉਹ ਬਹੁਤ ਹੀ ਚੰਗਾ ਹੁੰਦਾ ਆ, ਕਿਉਂਕਿ ਰਿਸ਼ਤੇਦਾਰ ਜਦੋਂ ਵੀ ਘਰ ਵਿੱਚ ਆਉਂਦੇ ਨੇ ਤਾਂ ਗੱਲਾਂ ਬਾਤਾਂ 'ਚ ਹੀ ਰਾਤ ਕਦੋਂ ਨਿਕਲ ਜਾਂਦੀ ਆ, ਕਿਸੇ ਨੂੰ ਨਹੀਂ ਪਤਾ ਚੱਲਦਾ। ਤੁਸੀਂ ਸਿਰਫ ਉਸ ਰਾਤ ਦੇ ਵਿੱਚ ਪਰਮਾਤਮਾ ਦੀ ਰਮਜ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰਨੀ ਹੈ ਅਤੇ ਕਰਮ ਕੀ ਕਰਨਾ ਹੈ ਕਿ ਰਾਤ ਨੂੰ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਿ ਰਿਸ਼ਤੇਦਾਰਾਂ ਦੀਆਂ ਕਰ ਲਈਆਂ, ਉਹ ਚੰਗਾ ਨਹੀਂ ਹੈ ਜਾਂ ਉਹ ਆਹ ਕੁਛ ਕਰ ਰਿਹਾ ਹੈ ਜਾਂ ਉਹ ਕੁਛ ਕਰ ਰਿਹਾ, ਕਿਸੇ ਧੀ ਬੇਟੀ ਦੀ, ਭੈਣ ਦੀ ਗੱਲ ਕਰ ਲੈਣੀ। ਸੋ ਇਹ ਬਹੁਤ ਮਾੜੇ ਕਰਮ ਹੁੰਦੇ ਨੇ ਜੀ। ਜਿੱਥੇ ਚਾਰ ਜਣੇ ਬਹਿੰਦੇ ਨੇ, ਇਹ ਨਿੰਦਿਆ ਕਰਦੇ ਨੇ, ਉਹ ਨਿੰਦਿਆ ਆਪ ਦੇ ਸਿਰ 'ਤੇ ਆ ਜਾਂਦੀ ਆ ਅਤੇ ਉਸ ਇਨਸਾਨ ਦੀ ਮੈਲ ਧੋ ਹੋ ਜਾਂਦੀ ਆ, ਉਹਦਾ ਭਾਰ ਆਪ ਦੇ ਸਿਰ 'ਤੇ ਆਉਂਦਾ ਆ। ਕਦੇ ਜ਼ਿੰਦਗੀ ਵਿੱਚ ਅਜਮਾਈਆਂ ਵੀ ਸ਼ਾਇਦ ਹੋਣਗੀਆਂ ਤੁਸੀਂ ਗੱਲਾਂ। ਸੋ ਕਿਸੇ ਦੀਆਂ ਗੱਲਾਂ ਕਰਨ ਤੋਂ ਜ਼ਰੂਰੀ ਹੈ ਕਿ ਪਰਮਾਤਮਾ ਦੀ ਗੱਲ ਸ਼ੁਰੂ ਕਰ ਲਓ। ਇੱਕ ਤਰ੍ਹਾਂ ਦੀ ਜਿੱਥੇ ਪਰਮਾਤਮਾ ਦੀ ਗੱਲ ਚੱਲ ਪੈਂਦੀ ਹੈ ਜੀ, ਉੱਥੇ ਇੱਕ ਸਤਸੰਗ ਕਹਿ ਲਓ ਕਿ ਸਤਸੰਗ ਸ਼ੁਰੂ ਹੋ ਜਾਂਦਾ ਹੈ, ਮਹਿਫਲ ਸਜ ਜਾਂਦੀ ਆ, ਜਿਸ ਦੇ ਨਾਮ ਦੀ ਚਰਚਾ, ਜਿਹਦੀ ਮਹਿਮਾ ਕਰਦੇ ਹੋ। ਸੋ ਪਰਮਾਤਮਾ ਇੱਕ ਹੀ ਆ, ਉਹਨਾਂ ਦੀ ਵੀ ਗੱਲ ਸੁਣੋ, ਉਹਨਾਂ ਦੇ ਗੁਰੂਆਂ ਦੀਆਂ ਵੀ ਮਹਿਮਾ ਸੁਣੋ ਅਤੇ ਆਪਣਿਆਂ ਦੀ ਵੀ ਸੁਣਾਓ ਕਿ ਇੱਥੇ ਇੱਥੇ ਆਹ ਸਾਡੇ ਕਾਰਜ ਰਾਜ ਆਏ ਆ, ਜਿਨ੍ਹਾਂ ਦੇ ਲੜ ਲੱਗੇ ਹੋਏ ਆ ਜੀ। ਸੋ ਮਾੜਾ ਸਮਾਂ ਜਦੋਂ ਕੋਈ ਆਉਂਦਾ ਹੈ ਤਾਂ ਇੱਕ ਇਹ ਬਹੁਤ ਹੁੰਦੀ ਆਦਤ ਰਿਸ਼ਤੇਦਾਰਾਂ ਦੀ ਚਿਤਾਰਨਾ ਕਿ ਤੁਹਾਡੇ 'ਤੇ ਮਾੜਾ ਸਮਾਂ ਕਿਵੇਂ ਆ ਗਿਆ, ਤੁਸੀਂ ਤਾਂ ਉਹਨਾਂ ਨੂੰ ਮੰਨਦੇ ਆ। ਇਹ ਬਹੁਤ ਮਾੜੀ ਗੱਲ ਆ। ਕਦੇ ਵੀ ਮੁਸ਼ਕਿਲ ਸਮੇਂ ਕਿਸੇ ਨੂੰ ਚਿਤਾਰਨਾ ਨਹੀਂ ਕਿ ਤੁਹਾਡਾ ਗੁਰੂ ਪੀਰ ਹੁਣ ਕਿੱਥੇ ਗਿਆ। ਸੋ ਇਹ ਬਹੁਤ ਵਾਰ ਦੇਖਿਆ ਗਿਆ ਕਿ ਕਈਆਂ ਨੂੰ ਆਦਤ ਹੁੰਦੀ ਹੈ ਇਹ ਗੱਲ ਕਹਿਣ ਦੀ। ਸੋ ਹੁਣ ਜੇਕਰ ਮੂਹਰੇ ਜਵਾਬ ਦੇਣਾ ਹੋਵੇ, ਕਹਿਣਾ ਕਿ ਮੁਸੀਬਤ ਤਾਂ ਤੁਹਾਡੇ 'ਤੇ ਵੀ ਆ ਸਕਦੀ ਜਾਂ ਆਈ ਸੀ ਉਦੋਂ, ਫਿਰ ਉਹਨੇ ਕਿਉਂ ਨਹੀਂ ਸੁਣੀ। ਸੋ ਇਸ ਤਰ੍ਹਾਂ ਹੀ ਕਰਦੇ ਕਰਦੇ ਗੱਲਾਂ ਜਿਹੜੀਆਂ ਆ ਬਹੁਤ ਅੱਗੇ ਵੱਧ ਜਾਂਦੀਆਂ। ਸੋ ਇਹਨਾਂ ਗੱਲਾਂ ਨੂੰ ਇੱਕ ਸਾਈਡ 'ਤੇ ਰੱਖ ਕੇ ਉਹਨਾਂ ਦੇ ਜਾਣੀ ਕਿ ਰਿਸ਼ਤੇਦਾਰਾਂ ਦੇ ਜੇਕਰ ਗੁਰੂ ਪੀਰ ਨੂੰ ਵੀ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋਗੇ, ਜਿਸ ਦਿਨ ਮੁਸ਼ਕਲ ਆਣ ਖੜ੍ਹੀ, ਉਹ ਵੀ ਗੁਰੂ ਪੀਰ ਨੇ ਤੁਹਾਡਾ ਸਾਥ ਦੇ ਜਾਣਾ। ਕਿਸੇ ਟਾਈਮ 'ਤੇ ਇਸ ਇਨਸਾਨ ਨੇ ਸਾਡੇ ਲਈ ਆਹ ਸੋਚ ਰੱਖੀ ਸੀ।
ਸੋ ਜਦੋਂ ਅਸੀਂ ਦੂਸਰੇ ਦੇ ਦੇਵਤੇ ਨੂੰ ਮਾੜਾ ਨਹੀਂ ਕਹਿੰਦੇ, ਉਹਨੂੰ ਵੀ ਸਜਦਾ ਸਲਾਮ ਕਰ ਦਿੰਦੇ ਹਾਂ ਕਿ ਸਾਰੇ ਆਪੋ ਆਪਣੇ ਥਾਂ ਚੰਗੇ ਹੀ ਆ, ਇੱਥੇ ਇਨਸਾਨਾਂ ਨੇ ਹੀ ਮਾੜੇ ਬਣਾ ਦਿੱਤੇ, ਉਹਨਾਂ ਦੇ ਨਾਮ ਬਦਨਾਮ ਕਰ ਦਿੱਤੇ ਜੀ। ਸੋ ਗੁਰੂ ਪੀਰ ਕੋਈ ਵੀ ਮਾੜਾ ਨਹੀਂ ਹੈ ਅਤੇ ਫਿਰ ਉਹ ਗੁਰੂ ਪੀਰ ਵੀ ਮੁਸ਼ਕਿਲ ਸਮੇਂ ਆਣ ਹੋ ਜਾਂਦੇ ਆ।
ਸਹਾਈ
ਸੋ ਹੁਣ ਜਿਵੇਂ ਕਿ ਮੰਨ ਲਓ ਆਪਾਂ ਪੀਰਾਂ ਦੀ ਸੇਵਾ ਕਰਦੇ ਹਾਂ ਅਤੇ ਮੂਹਰਿਓਂ ਕੋਈ ਚਰਚ ਵਾਲਾ ਹੈ, ਸੋ ਮਸੀਹ ਦੀ ਗੱਲ ਲਾ ਲਓ। ਸੋ ਹੁਣ ਜਦੋਂ ਕੋਈ ਮੁਸੀਬਤ ਆਉਂਦੀ ਆ ਅਤੇ ਇਹ ਗੁਰੂ ਪੀਰ ਜਿੰਨੇ ਵੀ ਮਸਤ ਫਕੀਰ ਹੋਏ ਨੇ ਦੁਨੀਆ 'ਤੇ, ਰਹਿਬਰ ਹੋਏ ਨੇ, ਜਿਨ੍ਹਾਂ ਨੇ ਦੁਨੀਆ 'ਤੇ ਨਾਮ ਦੀ ਕਮਾਈ ਕੀਤੀ ਜੀ, ਉਹ ਫਿਰ ਇੱਕ ਦੂਸਰੇ ਤੋਂ ਸਮਾਂ ਆਉਣ 'ਤੇ ਕੰਮ ਲੈ ਲੈਂਦੇ ਨੇ, ਇੱਕ ਦੂਸਰੇ ਨੂੰ ਮਨਾ ਲੈਂਦੇ ਨੇ ਕਿ ਇੱਥੇ ਤੁਹਾਡੀ ਜ਼ਰੂਰਤ ਆ।
ਅੱਜ
ਜਿਵੇਂ ਕਿ ਹੁਣ ਆਪਾਂ ਨੂੰ ਜਿਹੜਾ ਕੰਮ ਆਉਂਦਾ ਆਪਾਂ ਉਹੀ ਕਰ ਸਕਦੇ। ਇਸੇ ਤਰ੍ਹਾਂ ਉਹ ਪਰਮਾਤਮਾ ਦੀ ਵੀ ਗੱਲ ਹੈ, ਪੀਰਾਂ ਫਕੀਰਾਂ ਦੀ ਵੀ ਗੱਲ ਹੈ, ਉਹ ਇੱਕ ਦੂਜੇ ਦੇ ਨਾਲ ਸਲਾਹ ਕਰਕੇ ਇਕੱਠੇ ਹੋ ਕੇ ਧੱਕਾ ਲਾ ਕੇ ਕੰਮ ਬਣਾ ਦਿੰਦੇ ਨੇ।
ਲਾ ਕੇ
ਜਿੱਥੇ ਕੰਮ ਅੜਿਆ ਹੋਵੇ ਭਗਤ ਦਾ ਅਤੇ ਸੇਵਾ ਉਹਦੇ ਅਕਾਊਂਟ ਵਿੱਚ ਥੋੜ੍ਹੀ ਹੋਵੇ ਤਾਂ ਫਿਰ ਉਹ ਆਪਣੇ ਵੱਲੋਂ ਜ਼ੋਰ ਲਾ ਦਿੰਦੇ ਨੇ ਜੀ। ਸੋ ਜਦੋਂ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਤਾਂ ਉਹ ਹਰ ਕੋਈ ਦੇਵਤਾ ਆ ਕੇ ਮੁਸ਼ਕਲ ਸਮੇਂ ਨਾਲ ਸਹਾਈ ਹੋ ਜਾਂਦਾ ਹੈ ਜੀ। ਸੋ ਹੁਣ ਕਰਮ ਕੀ ਹੈ? ਕਰਮ ਹੈ ਕਿ ਰਾਤ ਦੇ ਵੇਲੇ ਜਦੋਂ ਤੁਸੀਂ ਇਹ ਸਭ ਗੱਲਾਂ ਕਰੋਗੇ, ਆਪਣੇ ਗੁਰੂ ਪੀਰ ਦੀ ਮਹਿਮਾ ਕਰੋਗੇ, ਵਡਿਆਈ ਕਰੋਗੇ, ਅਤੇ ਉਸ ਸਮੇਂ ਉਹ ਕਹਿੰਦੇ ਕਿ ਜਿਹਦਾ ਨਾਮ ਚੱਲਦਾ ਹੁੰਦਾ ਉਹ ਮਹਿਫਲ 'ਚ ਆਉਂਦੇ ਜ਼ਰੂਰ ਆ ਅਤੇ ਪਤਾ ਨਹੀਂ ਕਦ ਕਿਹਦੀ ਰੂਹ ਥਾਣੀ ਆ ਕੇ ਤੁਹਾਨੂੰ ਬਚਨ ਦੇ ਜਾਣੇ।
ਆਪੋ
ਸੋ ਗੌਰ ਉਹਨਾਂ ਬਚਨਾਂ 'ਤੇ ਕਰਨਾ ਹੈ, ਅਮਲ ਕਰਨਾ ਹੈ, ਕਿਉਂਕਿ ਰਮਜ਼ਾਂ ਨੂੰ ਸਮਝਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ।
ਜਦੋਂ
ਕਿਸੇ ਦੇ ਮੁਖ 'ਚੋਂ ਇਹ ਗੱਲ ਨਿਕਲ ਗਈ ਕਿ ਪਰਮਾਤਮਾ ਭਲੀ ਕਰੇਗਾ, ਉਹ ਨਾਲ ਖੜ੍ਹਾ ਹੈ, ਤੁਹਾਡਾ ਸਭ ਕੁਛ ਬਣੇਗਾ, ਉਹ ਸਭ ਕੁਛ ਸਵਾਰੇਗਾ, ਟੈਨਸ਼ਨ ਨਾ ਲੈ। ਜਦੋਂ ਇਹ ਗੱਲ ਕਿਸੇ ਨੇ ਗੜਕ ਕੇ ਤੁਹਾਨੂੰ ਕਹਿ ਦਿੱਤੀ ਤਾਂ ਸਮਝ ਲੈਣਾ ਕਿ ਉਹ ਮਾਲਕ ਆਪ ਆਇਆ ਮਹਿਫਲ ਵਿੱਚ ਅਤੇ ਬਚਨ ਦੇ ਗਿਆ, ਅਤੇ ਉਹ ਬਚਨਾਂ ਨੂੰ ਪੱਲੇ ਬੰਨ੍ਹ ਲੈਣਾ, ਸੱਤ ਬਚਨ ਕਹਿ ਕੇ ਝੋਲੀ 'ਚ ਰਹਿਮਤ ਨੂੰ ਪਵਾ ਲਓ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰੋ।
ਇਹ
ਇਹ ਗੱਲ ਨੂੰ ਬਸ ਫਿਰ ਦਿਮਾਗ 'ਚੋਂ ਕੱਢਣਾ ਨਹੀਂ, ਇਸ ਗੱਲ 'ਤੇ ਟਿਕੇ ਰਹਿਣਾ, ਚਾਹੇ ਤੁਹਾਨੂੰ ਮੂਹਰੇ ਕੁਛ ਨਜ਼ਰ ਆਉਂਦਾ ਹੈ ਚਾਹੇ ਨਹੀਂ। ਕਈ ਵਾਰ ਕੀ ਹੁੰਦਾ, ਕਹਿਣਾ ਵੀ ਰਸਤਾ ਤਾਂ ਸਮਝ ਨਹੀਂ ਆਉਂਦੀ ਕਿਵੇਂ ਨਿਕਲੇਗਾ, ਇਹੋ ਜਿਹਾ ਕੁਛ ਹੈ ਤਾਂ ਹੈ ਨਹੀਂ ਜ਼ਿੰਦਗੀ 'ਚ, ਕਾਹਦੇ ਨਾਲ ਇਹ ਸਾਰਾ ਕੁਛ ਹੋਣਾ, ਕਿਉਂਕਿ ਉਹ ਪਰਮਾਤਮਾ ਹਰ ਇੱਕ ਪਾਸੇ ਦੀ ਰਸਤੇ ਖੋਲ੍ਹ ਦਿੰਦਾ ਹੈ ਜਦੋਂ ਆਪਣੀ ਆਈ 'ਤੇ ਆਉਂਦਾ ਹੈ ਅਤੇ ਭਗਤ ਦੀ ਸੇਵਾ ਤੋਂ ਖੁਸ਼ ਹੁੰਦਾ ਹੈ। ਸੋ ਬਸ ਵਿਸ਼ਵਾਸ ਰੱਖਣਾ ਕਿ ਇਹ ਗੱਲ ਹੋਈ ਆ ਅਤੇ ਸੱਚ ਵੀ ਹੋ ਕੇ ਰਹਿਣੀ ਆ, ਚਾਹੇ ਜਿੰਨੀ ਮਰਜ਼ੀ ਕੋਈ ਕੋਸ਼ਿਸ਼ ਕਰ ਲਵੇ ਤੁਹਾਨੂੰ ਭਟਕਾਉਣ ਦੀ, ਘੁਮਾਉਣ ਦੀ, ਤੁਹਾਡੇ ਦਿਮਾਗ ਨੂੰ, ਕਿਉਂਕਿ ਮਨ ਜਿਹੜਾ ਆ ਬਹੁਤ ਜਲਦ ਕਾਲ ਦੇ ਪਿੱਛੇ ਲੱਗਣ ਦੀ ਕੋਸ਼ਿਸ਼ ਕਰਦਾ ਇਹਨੂੰ ਕਿਸੇ ਤਰ੍ਹਾਂ ਭਟਕਾਇਆ ਜਾਵੇ, ਇਹ ਆਪਣੇ ਰਸਤੇ ਤੋਂ ਭਟਕ ਜਾਵੇ, ਇਹ ਵਿਸ਼ਵਾਸ ਨੂੰ ਖੋ ਦੇਵੇ।
ਕਿ
ਸੋ ਵਿਸ਼ਵਾਸ ਰੱਖੋਗੇ ਤੇ ਉਹ ਸਾਰੇ ਕੰਮ ਬਣਨਗੇ। ਜੇਕਰ ਵਿਸ਼ਵਾਸ ਨਹੀਂ ਹੈ, ਡਾਵਾਂ ਡੋਲ ਹੋ, ਤਾਂ ਫਿਰ ਉੱਥੇ ਪਰਮਾਤਮਾ ਕੁਛ ਨਹੀਂ ਕਰਦਾ। ਪਰ ਇੱਥੇ ਇੰਨਾ ਕੁ ਹੈ ਕਿ ਬਣਨਾ ਇੱਕ ਦਾ ਪਵੇਗਾ, ਇੱਕ ਅੱਗੇ ਝੋਲੀ ਅੱਡਣੀ ਪਵੇਗੀ। ਸਜਦਾ ਸਲਾਮ ਹਰ ਇੱਕ ਨੂੰ ਕਰੋ, ਮਾੜਾ ਕਿਸੇ ਨੂੰ ਨਾ ਕਹੋ, ਪਰ ਝੋਲੀ ਇੱਕ ਅੱਗੇ ਅੱਡੋ, ਇੱਕ ਨੂੰ ਚੁਣ ਲਓ ਜ਼ਿੰਦਗੀ ਵਿੱਚ, ਇੱਕ ਨੇ ਹੀ ਬੇੜਾ ਪਾਰ ਲਗਾਉਣਾ ਹੈ ਜਦੋਂ ਵੀ ਲਗਾਉਣਾ ਹੈ ਜੀ। ਬਾਕੀ ਇਹ ਤਾਂ ਬਜ਼ੁਰਗਾਂ ਤੋਂ ਹੀ ਸੁਣਦੇ ਆਏ ਹਾਂ ਕਿ ਮਹਿਮਾਨ ਜਿਹੜਾ ਉਹ ਰੱਬ ਦਾ ਰੂਪ ਹੁੰਦਾ ਹੈ, ਕਿਉਂਕਿ ਪਰਮਾਤਮਾ ਕਦੇ ਆਪ ਨਹੀਂ ਆਣ ਕੇ ਖੜ੍ਹਦਾ, ਉਹ ਇਨਸਾਨਾਂ ਦੇ ਰੂਪ ਵਿੱਚ ਦੀ ਹੀ ਆ ਕੇ ਕਦ ਕਦੋਂ ਮਦਦ ਇਨਸਾਨ ਦੀ ਕਰ ਜਾਂਦਾ ਹੈ, ਇਨਸਾਨ ਨੂੰ ਪਤਾ ਵੀ ਨਹੀਂ ਚੱਲਦਾ।
ਇਨਸਾਨ
ਸੋ ਬਾਕੀ ਜੇਕਰ ਤੁਸੀਂ ਰਮਜ਼ਾਂ ਨੂੰ ਸਮਝੋਗੇ, ਇਹਨਾਂ ਗੱਲਾਂ ਨੂੰ ਸਮਝ ਲਿਆ, ਉਸ ਗੱਲਾਂ 'ਤੇ ਖੜ੍ਹ ਗਏ, ਤਾਂ ਸਮਝ ਲਓ ਕਿ ਤੁਸੀਂ ਉਹ ਪਰਮਾਤਮਾ ਨੂੰ ਸਮਝ ਲਿਆ, ਉਹਨਾਂ ਨੂੰ ਪਹਿਚਾਣ ਲਿਆ। ਸੋ ਰੱਬ ਜਦੋਂ ਵੀ ਆਉਂਦਾ ਹੈ ਕਿਸੇ ਦੇ ਨਾ ਕਿਸੇ ਦੇ ਰੂਪ ਵਿੱਚ ਦੀ ਆਉਂਦਾ ਹੈ ਜੀ ਅਤੇ ਬਚਨ ਦੇ ਜਾਂਦਾ ਹੈ, ਵਰਨਾ ਰੱਬ ਨੂੰ ਕਿਸੇ ਨੇ ਨਹੀਂ ਦੇਖਿਆ ਕਿ ਉਹਦਾ ਕਿਹੜਾ ਰੂਪ ਹੈ, ਕਿਹੋ ਜਿਹਾ ਉਹ ਦਿਸਦਾ ਹੈ। ਉਹ ਸਿਰਫ ਇੱਕ ਪ੍ਰਕਾਸ਼ ਹੈ, ਊਰਜਾ ਹੈ। ਸੋ ਅਤੇ ਉਹ ਹਰ ਇੱਕ ਦੀ ਰੂਹ ਰਾਹੀਂ ਹੀ ਆ ਕੇ ਵਚਨ ਦੇ ਜਾਂਦਾ ਹੈ ਜੀ। ਕਦ ਕਿਹੜੀ ਰੂਹ ਨੇ ਤੁਹਾਨੂੰ ਕੀ ਕਹਿ ਦਿੱਤਾ ਅਤੇ ਇਨਸਾਨ ਨੂੰ ਸਮਝ ਹੀ ਨਹੀਂ ਆਉਂਦੀ। ਸੋ ਰਮਜ਼ਾਂ ਨੂੰ ਸਮਝਣਾ ਬਹੁਤ ਜ਼ਰੂਰੀ, ਇਸੇ ਲਈ ਕਹੀਦਾ ਕਿ ਗੱਲ ਨੂੰ ਸੁਣੋ, ਸੁਣ ਕੇ ਸਮਝਣ ਦੀ ਕੋਸ਼ਿਸ਼ ਕਰੋ, ਗੱਲ ਸਮਝ ਵਿੱਚ ਆਉਂਦੀ ਹੈ ਜੀ।
ਤਦ
ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ ਜੀ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰੋ।